ਤੇ 20 ਤੋਂ ਪਲੱਸ ਕੰਡਾ ਕਰਾ ਦਿਆਂਗੇ।
ਹਾਂ ਹਾਂ, 20 ਕਿਲੋ ਆਪਾਂ ਮੰਨ ਹੈ ਚੱਲਦੀ ਪਲੱਸ ਏ।
ਠੀਕ ਹੈ ਗੱਲ, ਠੀਕ ਹੈ ਜੀ,
20 ਕਿਲੋ ਤੋਲ ਕੇ ਹਿੰਮਤ ਅਗਲੇ ਦੀ ਏ। ਅਗਲਾ ਇੱਕ ਡੰਗ ਚੋਏ, ਦੋ ਚੋਏ, ਤਿੰਨ ਚੋਣਾ, ਆਪਾਂ ਨੂੰ ਕੋਈ ਸਮੱਸਿਆ ਨਹੀਂ।
ਠੀਕ ਹੈ ਜੀ, ਆਪਾਂ ਨੂੰ ਕੋਈ ਸਮੱਸਿਆ ਤਾਂ ਨਹੀਂ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਸ਼ੇਰਗੜ੍ਹ, ਤਹਿਸੀਲ ਪਾਤੜਾਂ ਤੇ ਜ਼ਿਲ੍ਹਾ ਪਟਿਆਲਾ। ਇਸ ਘਰ ਚੋਂ ਨਾ ਇੱਕ ਵਾਰੀ ਆਪਾਂ ਇੱਕ ਮੱਝ ਦੀ ਲੈਬ ਚਵਾਈ ਵੀ ਕਰਾ ਚੁੱਕੇ ਆ, ਤੇ ਅੱਜ ਦੀ ਵੀਡੀਓ 'ਚ ਇੱਕ ਤਾਂ ਆਹ ਦਿਖਾਵਾਂਗੇ ਤਿਆਰ ਦੁੱਧ ਵਾਲੀ ਝੋਟੀ, ਤੇ ਇੱਕ ਤੋਕੜ ਗੱਭਣ ਵੱਛੀ, ਤੇ ਇੱਕ ਵੱਛੀ ਦਾ ਰਹਿ ਗਿਆ ਬਾਈ ਕਹਿੰਦਾ 1 ਮਹੀਨਾ ਪੈਂਡਿੰਗ ਆ। ਮੇਨ ਵੀਡੀਓ ਆ ਨਾ ਜਿਹੜੀ, ਮੇਨ ਵੀਡੀਓ ਆ ਮੱਝ ਦੀ ਆ, ਬਹੁਤ ਚੰਗੇ ਰਿਕਾਰਡ ਵਾਲੀ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਜਿੰਨਾ ਦੁੱਧ ਬਾਈ ਕਹਿੰਦਾ ਦੱਸਣਾ, ਕੰਡੇ ਲਵਾ ਕੇ ਦੇਣਾ, ਡੰਗ ਦੋ ਡੰਗ ਚਾਰ ਡੰਗ ਚਾਹੇ 6 ਡੰਗ ਉਰੇ ਤਸੱਲੀ ਕਰ ਲਿਓ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਆ ਜਾਓ ਜੀ। ਹੋਰ ਕੀ ਹਾਲ ਹੈ ਜੀ?
ਠੀਕ ਠਾਕ ਜੀ, ਹਾਂ ਕਿਰਪਾ, ਹਾਂ ਵਧੀਆ ਜੀ।
ਚੜ੍ਹਦੀ ਕਲਾ, ਚੱਲਦਾ ਮਾਰੂ ਮਾਰ ਕੰਮ ਆ। ਨੰਬਰ ਬੋਲ ਦਿਓ ਜੀ।
98882 70509।
ਹਾਂਜੀ, 98882 70509।
ਹਾਂਜੀ ਹਾਂਜੀ ਹਾਂ।
ਸ਼ੁਰੂਆਤ ਆ ਮੱਝ ਤੋਂ ਕਰ ਦਈਏ। ਆ ਜਾ ਸ਼ੇਰਿਆ, ਤੋਰ ਖੋਲ ਕੇ ਫਿਰ। ਸੂਆ ਜੀ?
ਸੂਆ ਗੁਰੀ ਜੈਨੂਅਨ ਦੂਜਾ, ਬਾਕੀ ਕੋਈ ਸਮਝਣਾ ਇਹਨੂੰ ਤੀਜਾ ਮੰਨ ਲੇ, ਭਾਵੇਂ ਇਹਨੂੰ ਚੌਥਾ ਮੰਨ ਲੇ, ਹੈ ਜੈਨੂਅਨ ਦੂਜਾ, ਸਿੰਗ ਵੀ ਕੋਈ ਬਣਿਆ ਬੁਣਿਆ ਨਹੀਂ ਹੈਗਾ।
ਠੀਕ ਆ ਜੀ, ਠੀਕ ਆ, ਠੀਕ ਹੈ, ਰੀਜਨਲ ਹੀ ਆ ਕੰਮ।
ਓਰੀਜਨਲ ਹਾਂ ਹਾਂ।
ਤੇ ਇੱਕ ਗੱਲ ਤੁਹਾਨੂੰ ਸ਼ੁਰੂ 'ਚ ਹੀ ਦੱਸ ਦੇਣਾ ਵੀ ਜਿਹੜਾ ਟਾਈਮ ਆ, ਟਾਈਮ ਹੈਗਾ 2:45 ਦਾ। ਇਹਦੀ ਚਵਾਈ ਦਾ ਇਹ ਮੰਨ ਲਿਓ ਵੀ 3 ਕੁ ਘੰਟਿਆਂ ਦੇ ਏੜ ਗੇੜ ਪੈਂਡਿੰਗ ਆ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ ਆਰਡਰ ਕੁਆਲਿਟੀ ਦੀ। ਤੇ ਬਾਕੀ ਕਿੰਨੇ ਦਿਨ ਦਾ ਬਾਈ ਸੂਆ ਹੋ ਗਿਆ ਇਹਦਾ?
ਇਹਦਾ ਗੁਰੀ ਇਹਦੇ 25 ਤਰੀਕ ਦੀ ਸੂਈ ਹੋਈ ਏ।
25 ਦੀ।
ਹਾਂਜੀ, ਤੇ 20-21 ਦਿਨ ਬਣ ਗਏ ਲਗਭਗ ਜੀ।
ਕਿੰਨੇ ਕੁ ਦਿਨ ਬਣ ਗਏ ਆਈਡੀਆ ਜਾਂ? ਮੈਲੇ ਮੂਲੇ ਲੱਗ ਗਈ ਕੇਰਾਂ ਹੋਰ ਤੋਰ ਦੇ, ਮੈਲੇ ਚੱਲੀ ਤਾਂ ਨਹੀਂ ਅਜੇ ਆ।
ਮੈਲੇ ਨਹੀਂ ਚੱਲੇ ਗੁਰੀ, ਚੱਲੇ ਨਹੀਂ ਗੁਰੀ।
ਕਿੰਨਾ ਦੁੱਧ ਅੱਜ ਹਾਜ਼ਰ ਹੈ ਇਹਦੇ ਕੋਲੇ?
ਗੁਰੀ 20 ਪਲੱਸ ਦੁੱਧ ਦੇ, 20 ਕਿਲੋ ਜਿਹੜਾ ਮਰਜ਼ੀ ਤੋਲ ਲੇ, ਹਾਂ ਮਿਣ ਲੇ, ਜਿਵੇਂ ਤਸੱਲੀ ਹੁੰਦੀ ਅਗਲੇ ਦੀ ਉਵੇਂ ਕਰ ਲੇ।
ਠੀਕ ਆ ਜੀ, ਠੀਕ ਆ ਗੱਲ ਆ। ਹੈਗਾ 20 ਤੋਂ ਬਾਹਰੀ, ਕੰਡੇ ਵਾਲਾ।
ਹਾਂ ਹੈ 20 ਤੋਂ ਬਾਹਰ, ਕੰਡੇ ਵਾਲਾ।
ਕੰਡੇ ਵਾਲਾ ਕਿ ਲੀਟਰ ਵਾਲਾ?
ਨਾ ਨਾ ਨਾ, ਲੀਟਰ ਵਾਲਾ ਨਹੀਂ, ਕੰਡੇ ਵਾਲਾ।
ਕੰਡੇ ਤੋਲਣ ਵਾਲਾ ਆ।
ਹਾਂ ਹਾਂ,
ਕਈ ਭਰਾਵਾਂ ਦੇ ਨਾ ਫੋਨ ਆ ਜਾਂਦੇ ਨੇ ਬਾਅਦ ਚੋਂ, ਆਪਾਂ ਜਿਵੇਂ ਵੀਡੀਓ ਬਣਾ ਦਿੰਦੇ ਆ, ਕੰਡੇ ਵਾਲਾ ਕਹਿਤਾ ਜਿਵੇਂ,
ਲੀਟਰ ਵਾਲਾ ਵੀ ਗੁਰੀ ਲਾ ਲਾ, ਜਿਵੇਂ ਝੱਗ ਨਾ ਹੋਵੇ ਤੇ ਲੀਟਰ ਵਾਲਾ ਵੀ ਦੁੱਧ ਓਨਾ ਹੀ ਹੁੰਦਾ, ਥੋੜਾ ਬਹੁਤ ਕੋਈ ਫਰਕ ਹੁੰਦਾ।
ਠੀਕ ਆ ਗੱਲ। ਮੈਂ ਕਿਹਾ ਕਈ ਭਰਾ ਬਾਅਦ ਚੋਂ ਫੋਨ ਕਰਨ ਲੱਗ ਜਾਂਦੇ ਬੰਦੇ ਬਾਈ ਘੁਮਾ ਕੇ ਵੀ ਯਾਰ ਵੀਡੀਓ ਤੇ ਕੰਡੇ ਵਾਲਾ ਬੋਲਿਆ ਸੀ, ਵੀ ਹੁਣ ਯਾਰ ਮਾਲਕ ਕੰਡਾ ਨਹੀਂ ਲਵਾਉਂਦਾ, ਲੀਟਰ ਲਵਾਈ ਜਾਂਦਾ।
ਹਾਂ ਹਾਂ, ਬੰਦੇ ਹਾਂ
ਉਹ ਕੰਮ ਤਾਂ ਨਹੀਂ ਹੋਣਾ ਇੱਥੇ,
ਤੇ ਨਾ ਲਵਾਏਗਾ ਅਗਲਾ ਛੱਡ ਜੇਗਾ, ਇਹ 'ਚ ਕੀ ਹੋਵੇ।
ਇੱਥੇ ਤਾਂ ਕੰਡਾ ਹੀ ਲਵਾਵਾਂਗੇ।
ਹਾਂ ਹਾਂ ਹਾਂ, ਅਗਲੇ ਦਾ ਪੇਟਾ ਭਰੇਗਾ ਲੈ ਜਾਏਗਾ, ਨਾ ਭਰੇਗਾ ਸਾਡੀ ਮੱਝ ਸਾਡੇ ਕੋਲ।
ਠੀਕ ਆ ਗੱਲ ਆ, ਠੀਕ ਆ ਜੀ। ਇਹ ਇੱਥੋਂ ਗਰੀ ਇਹਦਾ ਆਰਡਰ ਚੈੱਕ ਕਰਾ ਦੀ, ਕਿਉਂਕਿ ਡੰਗ ਤੇ ਨਹੀਂ ਹੈਗੀ ਮੱਝ, ਨਾ ਕੋਈ ਇਹ ਬਾਜ਼ਾਰ ਛੱਡੀ ਆ। ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ ਵੀ ਜਿੰਨੀ ਚੜਾਈ ਆਰਡਰ ਦੀ ਉੱਤਿਓਂ ਆ ਓਨੀ ਉਹ ਥੱਲੇ ਤੱਕ ਆ। ਤੇ ਹੁਣ ਦਿਖਾ ਦੀ ਗਰੀ ਗਾਂ ਵਾਲੇ ਬੰਨਿਓ, ਕੱਟ ਵਾਲਾ ਲੇਵਾ ਆ ਗਿਆ, ਚੜਾਈ ਵਾਲੀ ਆ ਗਈ। ਜਿੱਦਾਂ ਦੀ ਇਹਦੀ ਬਾਡੀ ਦੀ ਚੜਾਈ ਆ, ਉਦਾਂ ਦੀ ਇਹਦੀ ਆਰਡਰ ਦੀ ਚੜਾਈ ਆ ਗਈ। ਕਹਿ ਲਈਏ ਆਰਡਰ, ਕਹਿ ਲਈਏ ਲੇਵਾ ਕਹਿ ਲਈਏ। ਤੇ ਬਾਕੀ ਉਰੋਂ ਗਹਿਰੀ ਇਹਦੇ ਕੱਦ ਦਾ ਆਈਡੀਆ ਕਰਾ ਦੀ, ਕਿਉਂਕਿ ਕੱਦ ਕਾਠ ਵੀ ਫੁੱਲ ਆ ਗਿਆ, ਲੰਬਾਈ ਵੀ ਫੁੱਲ ਆ, ਤੇ ਨਸਲ ਬਿਨਾਂ ਸ਼ੱਕ ਬਹੁਤ ਟੌਪ ਦੀ ਆ, ਕਿਉਂਕਿ ਜਿਹੜੀ ਇੰਨਾ ਦੁੱਧ ਦੇਣ ਲੱਗ ਰਹੀ ਆ ਇਸ ਟਾਈਮ। ਇਹ ਇੱਥੋਂ ਦਿਖਾ ਦੀ, ਬਟਨ ਵਾਲਾ ਆ ਗਿਆ ਲੇਵਾ। ਚਬਾਈ ਦੀ ਕਿਵੇਂ ਬਾਈ?
ਚਵਾਈ ਦੇ
ਟੈਟ ਫੈਟ ਤਾਂ ਨਹੀਂ ਸ਼ਰਲਾ ਛਿੱਟਾ ਕੋਈ, 100 ਦੀ 100 ਹੀ ਮਿਲੂ ਤੇ 20 ਤੋਂ ਪਲੱਸ ਕੰਡਾ ਕਰਾ ਦਿਆਂਗੇ।
ਨਾ ਨਾ ਨਾ, ਕਿਸੇ ਚੀਜ਼ ਦੀ ਕੋਈ। ਹਾਂ ਬਿਲਕੁਲ। ਹਾਂ ਹਾਂ, 20 ਕਿਲੋ ਆਪਾਂ ਮੰਨ ਹੈ ਚੱਲਦੀ ਪਲੱਸ ਏ, 20 ਕਿਲੋ ਤੋਲ ਕੇ ਹਿੰਮਤ ਅਗਲੇ ਦੀ ਏ।
ਠੀਕ ਹੈ ਗੱਲ, ਠੀਕ ਹੈ ਜੀ,
ਅਗਲਾ ਇੱਕ ਡੰਗ ਚੋਏ, ਦੋ ਚੋਏ, ਤਿੰਨ ਚੋਣਾ, ਆਪਾਂ ਨੂੰ ਕੋਈ ਸਮੱਸਿਆ ਨਹੀਂ ਹੈਗੀ, ਉਹ ਅਗਲੇ ਨੇ ਹਿੰਮਤ ਕਰਨੀ ਹੈ ਜੀ।
ਠੀਕ ਹੈ ਜੀ। ਆਪਾਂ ਨੂੰ ਕੋਈ ਸਮੱਸਿਆ ਤਾਂ ਨਹੀਂ। ਠੀਕ ਹੈ ਗੱਲ ਆ। ਬਾਈ ਕਹਿੰਦਾ ਆਪਾਂ ਨੂੰ ਕੋਈ ਦਿੱਕਤ ਨਹੀਂ, ਚਾਹੇ ਕੰਡਾ ਵੀ ਯਾਰ ਤੁਸੀਂ ਆਪਦਾ ਲਿਆਇਓ, ਉਹ ਤੁਹਾਡੀ ਹਿੰਮਤ ਆ ਵੀ 2 ਟਾਈਮ ਚੋਣੇ ਹੋ, 4 ਚੋਣੇ ਹੋ, 6 ਚੋਣੇ ਹੋ, ਜਿੰਨੇ ਟਾਈਮ ਆ ਤੁਹਾਡੀ ਤਸੱਲੀ ਹੁੰਦੀ ਆ ਬਾਈ।
ਹੂੰ ਹੂੰ ਬਿਲਕੁਲ ਬਿਲਕੁਲ ਜੀ। ਹਾਂ, ਰੇਟ ਗੁਰੀ ਫੋਨ ਤੇ ਕਰਾਂਗੇ।
ਤੇ ਇਹਦਾ ਰੇਟ ਕੀ ਰਹਿਣਾ ਜੀ? ਕੋਈ ਤਾਂ ਨਹੀਂ ਮੰਗਦੇ 5-7 ਲੱਖ ਹੈ?
ਨਹੀਂ, 5-7 ਲੱਖ ਤਾਂ ਨਹੀਂ ਮੰਗਦੇ ਗੁਰੀ।
ਠੀਕ ਆ, ਮਹਾ ਕੇ 5-7 ਲੱਖ ਪਾਂਡੇ ਮੰਗ ਲਓ ਪੈਸਿਆਂ ਦੀ।
ਹਾਂ, ਨਾ ਨਾ ਨਾ, ਉਹ ਚੰਗੇ ਰੇਟ ਚੰਗਾ ਹੋਏਗਾ ਗੁਰੀ।
ਹਾਂ, ਉਹ ਤਾਂ ਕਿਉਂਕਿ ਜਿਹੜੇ ਜਾਣਕਾਰ ਭਰਾ ਨੇ ਨਾ, ਗਹਿਰੀ ਸਾਈਡ ਤੋਂ ਦਿਖਾ ਦੀ ਉਧਰੋਂ, ਤੇ ਜਿਹੜੇ ਜਾਣਕਾਰ ਸੱਜਣ ਨੇ ਉਹਨਾਂ ਨੂੰ ਪਤਾ ਵੀ ਯਾਰ ਜਿਹੜੀ ਮੱਝ ਬਿਨਾਂ ਮੈਲੇ ਚੱਲੇ 20 ਪਲੱਸ ਦੂਜਾ ਸੂਆ ਕੰਡਾ ਕਰੀ ਜਾਂਦੀ ਆ, ਉਹਦੀ ਕੀਮਤ ਦਾ ਇੱਕ ਆਈਡੀਆ ਜਿਹਾ ਭਰਾਵਾਂ ਨੂੰ ਹੋਈ ਜਾਂਦਾ ਵੀ ਉਹੀ ਲੱਖ 1.5 ਲੱਖ ਵਾਲਾ ਸੀਨ ਤਾਂ ਹੁੰਦਾ ਹੀ ਨਹੀਂ, ਕਿਉਂਕਿ ਲੱਖ ਦੀ 10 ਕਿਲੋ ਵਾਲੀ ਮੱਝ ਹੋ ਰਹੀ ਆ।
ਹਾਂ ਹਾਂਜੀ ਹਾਂ ਹਾਂ,
ਉਹ ਹਿਸਾਬ ਨਾਲ ਤੁਸੀਂ ਇਹਦਾ ਆਈਡੀਆ ਲਾ ਲਿਓ।
ਕੋਈ ਗੁਰੀ 1.5-2 ਲੱਖ ਵਾਲਾ ਵੀਰ ਵੀ ਕੋਈ ਫੋਨ ਨਾ ਲਾਵੇ।
ਪੈਸੇ ਦੋ ਤੋਂ ਕੇਸ ਬਾਹਰ ਵਾਲਾ ਇਹ, ਪੈਸੇ ਬਾਈ ਕਹਿੰਦਾ ਪੂਰੇ ਲੈਣੇ ਨੇ ਤੇ ਤਸੱਲੀ ਵੀ ਪੂਰੀ ਕਰਾਉਣੀ ਆ, ਕੰਡੇ ਲਵਾ ਕੇ ਦੇਣਾ ਇਹਦਾ ਦੁੱਧ
ਹਾਂ ਹਾਂ, ਚੜਾਈ ਚੜੂਈ ਵਿਖਾ ਦੇ ਗੁਰੀ, ਮਗਰ ਪਿੱਠ ਪੁੜੇ ਦੀ ਕਿੰਨੀ ਕੁ ਜ਼ਿਆਦੀ ਮੱਝ ਦੀ।
ਆ। ਕਰਾ ਦੇ ਗਰੀ ਤਸੱਲੀ। ਨਾਲ ਇਹਦੇ ਆ ਗਿਆ ਮੇਲ ਕਾਫ ਹਨਾ।
ਹਾਂ ਹਾਂਜੀ, ਮਿਲਕਾ ਆ ਗਿਆ ਜੀ, ਬੱਚਾ ਵਿਖਾ ਦੇ
ਹਾਂ, ਬਾਕੀ ਆ ਬੱਚੇ ਤੇ ਮਾਰਦੀ ਗਰੀ ਕੈਮਰਾ। ਦੁੱਧ ਦਾ ਆਈਡੀਆ ਤਾਂ ਨਾ ਬੱਚੇ ਤੋਂ ਹੋ ਜਾਂਦਾ ਮੱਝ ਦਾ, ਜਿਵੇਂ ਕਹਿੰਦੇ ਨੇ ਪਿੰਡ ਦਾ ਗਹਾਰਿਆਂ ਤੋਂ ਪਤਾ ਲੱਗ ਜਾਂਦਾ, ਕਿਉਂਕਿ ਜਿਹੜੀ ਮੱਝ ਥੱਲੇ ਦੁੱਧ ਹੋਊਗੀ ਤੇ ਬੱਚਾ ਵੀ ਉਹਦਾ ਆਪਾਂ ਕਹਿ ਲਈਏ ਮਜ਼ਬੂਤ ਹੋਊਗਾ ਪੂਰਾ। ਆ ਮੈਥੋਂ ਤਾਂ ਹਿੱਲੀ ਨਹੀਂ ਇਹ, ਮੈਂ ਕਈ ਵਾਰੀ ਦੇਖੀ ਹਿਲਾ ਕੇ, ਵੀ ਜਾਨਦਾਰ ਬੰਦੇ ਦਾ ਹੀ ਕੰਮ ਆ ਇਹਨੂੰ ਹਿਲਾਉਣਾ ਮੱਝ ਨੂੰ। ਇੱਥੋਂ ਦਿਖਾ ਦੀ ਗਰੀ ਚੜਾਈ ਚੜੂਈ, ਕਹਿਣ ਦਾ ਭਾਵ ਆ ਨਾ ਜਿਹੜਾ ਤਸੱਲੀ ਕਰਾ ਦੀ ਹਰੇਕ ਪੱਖ ਤੋਂ।
ਅੱਗੇ, ਅਗਲੇ ਪਾਸੇ ਵੀ ਲੇਵਾ ਵਿਖਾ ਦੇ ਅੱਗੇ ਕਿੰਨਾ ਅੱਗੇ ਹੋਵੇ।
ਮਾਰ ਦੇ ਗਰੀ ਕੈਮਰਾ, ਕਿਉਂਕਿ ਚੰਗੀ ਕੀਮਤ ਤੇ ਵਿਕਣ ਵਾਲੀ ਮੱਝ ਆ ਤੇ ਚੰਗੇ ਪੈਸੇ ਲਾ ਕੇ ਕਿਸੇ ਸ਼ੌਕੀਨ ਸੱਜਣ ਨੇ ਇਹ ਖਰੀਦਣੀ ਆ। ਜਿਹੜੇ ਭਰਾ ਕਹਿ ਲਈਏ ਨਾ ਮੇਲਿਆਂ ਮੂਲਿਆਂ ਦੇ ਸ਼ੌਕੀਨ ਨੇ, ਜਿਵੇਂ ਚੜਿੱਕ ਮੇਲਾ ਆਈ ਜਾਂਦਾ, ਜੇ ਕੋਈ ਸੱਜਣ ਸੋਚਦਾ ਵੀ ਆਪਾਂ ਚਵਾਈ 'ਚ ਮੱਝ ਲਾਉਣੀ ਆ ਤਿਆਰ ਕਰਕੇ, ਉਹ ਸੱਜਣ ਸੰਪਰਕ ਕਰ ਸਕਦਾ। ਤੇ ਜਿਹੜੇ ਨੇ ਕਹਿ ਲਈਏ ਬਰੀਡ ਤੇ ਕੰਮ ਕਰਨਾ ਬਾਈ, ਚੰਗੇ ਬੱਚੇ ਲੈਣੇ ਆ ਤੋਂ ਹਨਾ,
ਬਿਲਕੁਲ ਜੀ ਬਿਲਕੁਲ, ਬੱਚਾ ਦਿਸਦੇ ਪਿਆ ਜੀ।
ਤੇ ਬੱਚੇ ਸੋਹਣੇ ਪਾਊਗੀ, ਟੌਪ ਦੇ ਪਾਊਗੀ। ਤੇ ਕੀਮਤ ਇਹਦੀ ਬਾਈ ਕਹਿੰਦਾ ਫੋਨ ਤੇ ਦੱਸ ਦਾਂਗੇ, 2 ਲੱਖ ਵਾਲਾ ਵੀ ਫੋਨ ਨਾ ਲਾਵੇ, ਉਦੋਂ ਬਾਹਰ ਹੋਊਗਾ। ਤੁਹਾਨੂੰ ਇੱਕ ਆਈਡੀਆ ਜਿਹਾ ਦੱਸਤਾ ਇਹਦਾ ਮੈਂ।
ਹਾਂਜੀ,
ਤੇ ਹੁਣ ਮਾਰ ਦੇ ਗਰੀ 2 ਨੰਬਰ ਵਾਲੀ ਬੱਚੀ ਤੇ ਕੈਮਰਾ। ਇਹ ਬਾਈ ਤੋਕੜ ਗੱਬਣਾ।
ਇਹ ਗੁਰੀ 3 ਮਹੀਨੇ ਦੀ ਗੱਭਣ ਹੈ, 10 ਕਿਲੋ ਦੁੱਧ ਦੇ, ਰਾਤ ਆਈ ਆਪਣੇ ਕੋਲ।
ਠੀਕ ਆ ਜੀ। ਰਾਤ 10 ਕਿਲੋ ਦੁੱਧ ਹੈਗਾ ਤਿਆਰ।
ਹਾਂ ਹਾਂ, ਆਪਣਾ ਮੇਨ ਕੰਮ ਜ਼ਿਆਦਾ ਗਾਵਾਂ ਦਾ ਹੀ, ਮੱਝ ਤੇ ਕੋਈ ਮਹੀਨੇ 'ਚ 2 ਮਹੀਨੇ 'ਚ ਇੱਕ ਅੱਧੀ ਲਿਆਈ ਦੀ ਚੰਗੀ।
ਮੱਝ ਦਾ ਫਿਰ ਜਿਹੜੀ ਜੱਚ ਗਈ ਵੀ ਉਹ ਲੈਂਦੇ ਆ ਹਨਾ।
ਹਾਂ, ਉਹ ਲੈਣੇ। ਹਾਂ
ਆਹ ਬੱਚੀ ਨਸਲ ਨੁਸਲ ਵਾਲੀ ਆ ਨਾ।
ਹਾਂਜੀ ਹਾਂ, ਸੂਆ ਪਹਿਲਣ ਹੈ, ਦੂਜੇ ਵਾਸਤੇ ਗੱਭਣ ਹੈ।
ਸੂਆ ਕਿਹੜਾ ਸੂਈ ਆ ਇਹ? ਠੀਕ ਆ ਗੱਲ ਆ।
ਹਾਂ
ਤੇ ਜਾਤ ਬਰੀਡ ਫੁੱਲ ਤੇ ਕੱਦ ਵੀ ਫੁੱਲ ਆ ਗਿਆ ਤੇ ਲੇਵਾ ਆ ਗਿਆ ਸੱਜਣੋ, ਕੰਪੈਕਟ ਜਿਹਾ ਆਰਡਰ ਆ ਗਿਆ, ਫਿਕਸ ਫਿਕਸ ਜਿਹਾ ਕਹਿ ਲਈਏ ਆਪਾਂ, ਹਾੜੀ ਵਾਲਾ ਲੇਵਾ ਆ ਗਿਆ। ਤੇ ਸੂਆ ਆਈਡੀਆ ਹੋਊਗਾ ਕਿੰਨੇ ਕੁ ਟਾਈਮ ਦਾ ਹੋਊ ਇਹਦਾ?
ਹਾਂਜੀ, ਸੋਏ ਦਾ ਗੁਰੀ ਝੂਠ ਜਿੰਨਾ ਮਰਜ਼ੀ ਮਰਾ ਲੈ, ਆਪਾਂ ਤਾਂ ਮੁੱਲ ਲਿਆਂਦੀ, ਕੋਈ ਪਤਾ ਨਹੀਂ ਆਪਾਂ ਨੂੰ ਹੈਗਾ।
ਸੂਏ ਦਾ ਆਈਡੀਆ ਹੈਗਾ ਕਿੰਨੇ ਕੁ ਟਾਈਮ ਦਾ? ਠੀਕ ਹੈ ਗੱਲ।
ਹਾਂ,
ਉਹਦਾ ਬਾਈ ਕਹਿੰਦਾ ਕੋਈ ਆਈਡੀਆ ਨਹੀਂ ਹੈਗਾ ਆ। ਤੇ ਜ਼ਿਆਦਾ ਪਰੇਸ਼ਾਨ ਨਾ ਕਰ, ਬੰਦੇ ਕਮਾ ਕੇ ਇੱਥੋਂ। ਚਬਾਈ ਦੀ ਕਿਵੇਂ ਬਾਈ?
ਚਵਾਈ ਦੀ ਖਰੀ ਗੁਰੀ, ਚਵਾਈ ਗੁਰੀ ਮਸ਼ੀਨ ਦੀ ਇਹਦੀ, ਮਸ਼ੀਨੀ ਚਵਾਈ ਤੇ ਵੇ ਚਵਾਈ ਹੱਥ ਨਾਲ ਹੋ ਜਾਂਦੀ ਹੈ, ਪਰ ਮਸ਼ੀਨ ਤੇ ਗੁਰੀ ਸਹੀ ਸੈਟਿੰਗ ਹੁੰਦੀ ਹੈ ਇਹਦੀ।
ਖਰੀ ਜਮਾ 100 ਦੀ 100। ਠੀਕ ਆ, ਮਸ਼ੀਨੀ ਚਬਾਈ ਤੇ ਲੱਗੀ ਆ। ਠੀਕ ਆ ਜੀ, ਠੀਕ ਆ ਗੱਲ। ਤੇ ਤਾਜੀ ਦਾ ਦੁੱਧ ਕਿੰਨਾ ਕੁ ਦੱਸਿਆ ਇਹਦਾ ਬਾਈ?
ਹਾਂ, ਪਤਾ ਨਹੀਂ ਗੁਰੀ, ਕੁਝ ਨਹੀਂ ਪੁੱਛਿਆ ਆਪਾਂ।
ਠੀਕ ਆ ਗੱਲ ਵੀ ਅੱਜ ਹਾਲ ਫਿਲਹਾਲ 10 ਕਿਲੋ ਆ।
ਹਾਂ, 10 ਕਿਲੋ ਦੁੱਧ ਦੇ ਗੁਰੀ, 18 ਤਰੀਕ ਨੂੰ ਚੌਥੇ ਮਹੀਨੇ 'ਚ ਗੱਭਣ ਲੱਗ ਜਾਣੀ ਹੈ।
ਠੀਕ ਆ ਜੀ,
ਚੈੱਕ ਕੋਈ ਬੰਦਾ ਇੱਥੇ ਕਰਾ ਸਕਦਾ, ਜੇ ਕਿਸੇ ਨੇ ਐ ਮੰਗਾਣੀ ਹੈ ਉੱਤਰ ਦੀ ਸਾਰ ਕਰਾ ਲੇ, ਉਸ ਤੋਂ ਬਾਅਦ ਕੋਈ ਜ਼ਿੰਮੇਵਾਰੀ ਨਹੀਂ।
3 ਮਹੀਨਿਆਂ। ਠੀਕ ਆ ਗੱਲ ਆ। ਜ਼ਿਆਦਾ ਕੋਸ਼ਿਸ਼ ਮੇਰੀ ਇਹ ਰਹੂਗੀ ਵੀ ਜਿਹੜਾ ਸੱਜਣਾ ਆਊਗਾ ਵੀ ਇੱਥੋਂ ਨੇੜਿਓਂ ਆ ਕੇ ਲੈ ਜੀ ਕਰਾ ਕੇ ਚੈੱਕ, ਹਨਾ।
ਉਰਾਂ ਜਾ। ਹਾਂ, ਮੂੰਹ ਮਾਂ ਵਿਖਾ ਦੇ
ਆ ਤੇ ਫੇਸ ਤੇ ਮਾਰਦੀ ਗਰੀ ਕੈਮਰਾ, ਬੋਦਾ ਬੂਦਾ ਕਰਾ ਦੀ ਚੈੱਕ। ਤੇ ਨਸਲ ਬਰੀਡ ਵੱਛੀ ਚ ਫੁੱਲ ਆ ਗਈ ਹਰੇਕ ਪੱਖ ਤੋਂ, ਕੱਦ ਵੀ ਫੁੱਲ ਵੱਡਾ ਤੇ ਲੰਬੀ ਲੰਬੀ ਵੀ ਫੁੱਲ ਆ ਗਈ। ਇੱਥੋਂ ਕਰਾ ਦੀ ਚੈੱਕ। ਜਿੰਨੇ ਕੁ ਪੈਸਿਆਂ ਦੀ ਅੱਜ ਲਾਉਂਗੇ ਡਬਲ ਕਰਨ ਵਾਲਾ ਸਿਸਟਮ ਹੀ ਆ। ਅੱਜ ਕਿੰਨੇ ਪੈਸੇ ਲਵਾਂਗੇ ਦੀ?
ਗੁਰੂ, ਇਹਦਾ ਮੁੱਲ ਜੋ ਮਰਜ਼ੀ ਕਰਾ ਲੈ, ਇਹ 55,000 ਰੁਪਏ ਦੀ ਹਾਂ ਨਾ ਹੋਣੀ ਗੁਰੂ ਵੀਰ।
ਹਾਂਜੀ, 55 ਦੀ ਅੱਜ 55 ਦੀ ਦੇ ਦਾਂਗੇ।
ਹਾਂ ਹਾਂਜੀ, ਹਾਂ ਹਾਂ, 10 ਕਿਲੋ ਦੁੱਧ ਗੁਰੂ।
ਚੈੱਕ ਪਾਸ, 10 ਕਿਲੋ ਨਾਲ ਦੁੱਧ ਵੀ, ਸੂਆ ਪਹਿਲਾ, ਦੂਜਾ ਸੂਣਾ ਅੱਗੇ। ਤੇ ਨਸਲ ਬਰੀਡ ਫੇਸ ਤੇ ਮਾਰਦੀ ਗਰੀ ਕੈਮਰਾ।
ਹਾਂਜੀ, ਕੱਦ ਕਾਠ ਹੱਲੋਂ ਕੋਈ ਕਮੀ ਨਹੀਂ, ਬਰੀਡ ਬਰੂਡ ਤੇ ਕਹਿਣ ਦੀ ਲੋੜ ਹੀ ਨਹੀਂ ਹੈਗੀ ਗੁਰੂ।
ਆ ਕੱਦ ਵੀ ਫੁੱਲ, ਬਰੀਡ ਵੀ ਫੁੱਲ ਤੇ ਥਣ ਇਹਨੂੰ ਹੱਥੀ ਚਵਾਈ ਵਾਲਾ ਲੱਗਿਆ।
ਹਾਂ
ਤੇ ਬਾਈ ਕਹਿੰਦਾ ਪਰ ਆਪਾਂ ਮਸ਼ੀਨੀ ਤੇ ਕਰਦੇ ਆ, ਉਹ ਕਹਿ ਕੇ ਦੇਣੀ ਆ, ਜੇ ਕਿਸੇ ਸੱਜਣ ਨੇ ਹੱਥੀ ਚਵਾਈ ਵਾਲੇ ਨੇ ਲਿਜਾਣੀ ਆ ਤਾਂ ਉਹ ਆਪਦੀ ਗਾਰੰਟੀ ਤੇ ਲਿਜਾ।
ਹਾਂ ਹਾਂ, ਉਹ ਆਪਣੇ ਸਮਝ ਨਾਲ ਲੈ ਜੇ ਜੀ।
ਠੀਕ ਹੈ ਗੱਲ। ਤੇ ਹੁਣ ਮਾਰਦੇ ਕਰੀ।
ਹਾਂ, ਰੇਟ ਗੁਰੀ ਫਿਕਸ ਸੀ ਇਹਦਾ, ਕੋਈ 500 400 ਮਾਨ ਸਮਾਨ ਹੋਣਾ ਛੋੜ ਛੱਪਾ, ਕੋਈ ਲੰਮਾ ਚੌੜਾ ਕੰਮ ਨਹੀਂ ਹੈਗਾ ਨਾ, ਉਹ ਕੰਮ ਨਹੀਂ ਹੈਗਾ ਗੁਰੀ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਬਾਹਲਾ ਹਜ਼ਾਰਾਂ ਵਾਲਾ ਫਰਕ ਨਹੀਂ। ਤੇ ਹੁਣ ਮਾਰਦੇ ਕਰੀ।
ਜਿੰਨੇ ਲੈਣੇ ਗੁਰੀ ਉਹਦੇ ਪਹਿਲੇ ਫੋਨ ਤੇ ਲੈ ਲੇਗਾ ਇਸ ਭਾਅ 'ਚ, ਜਿੰਨੇ ਸਵਾਦ ਲੈਣੇ ਨੇ ਉਹ ਜਿੰਨੇ ਮਰਜ਼ੀ ਲਈ ਜਾਏ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਫਿਰ ਐਂ ਤਾਂ ਦੁਨੀਆ ਬਾਹਲੀ ਰੰਗੀ ਆ।
ਹਾਂ ਹਾਂ ਹਾਂ, ਉਰਾਂ ਕਰ।
ਤੇ ਹੁਣ ਤੋਰ ਚੁਬਰਾ 3 ਨੰਬਰ ਵਾਲੀ, ਇਹਦਾ ਸੂਆ ਕਿਹੜਾ ਸੂੰਦੀ ਆ ਬਾਈ? ਇਹਦਾ ਸੂਆ ਪਹਿਲਣ ਆ, ਇਹ ਕ੍ਰੋਸ ਅੰਗ ਚ ਆ ਗਈ ਹੈ ਨਾ।
ਇਹ ਪਹਿਲਣ ਹੈ ਗੁਰੀ। ਹਾਂਜੀ, ਕ੍ਰੋਸ ਹੈ ਜੀ ਗੁਰੀ।
ਗਰਮ ਤਾਂ ਨਹੀਂ?
ਨਾ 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 ਨਾ, ਬਿਲਕੁਲ ਠੰਡੀ।
ਠੰਡੀ ਜਮਾ। ਕਿੰਨਾ ਟਾਈਮ ਕੱਢਦੀ ਆ?
ਇਹ 28 ਕਿਲੋ ਰਹਿੰਦੇ ਨੇ ਗੁਰੀ ਇਹਦੇ।
27 28 ਦਿਨ। ਆ ਨੇੜਿਓਂ ਤੋਰ ਮਾੜੀ ਜਿਹੀ, ਨੇੜਿਓਂ ਬਾਈ, ਆ ਨੇੜਿਓਂ ਫੜ ਲਾ, ਗਾਵਾਂ ਨੂੰ ਹੁੰਦੀ ਆ ਭੱਜ ਨੱਠ ਦੀ ਆਦਤ ਥੋੜੀ ਜਿਹੀ, ਮੱਝਾਂ ਦਾ ਟਿਕਾ ਨਹੀਂ ਤੁਰਦੀਆਂ ਹੁੰਦੀਆਂ।
ਹਾਂ, ਕੋਲੋਂ ਫੜ ਲਾ
ਲੈ ਚੱਲ ਲੈ ਚੱਲ, ਜ਼ਿਆਦੇ ਵੀ ਨਾ ਪਰੇਸ਼ਾਨ ਕਰ, ਕੋਈ ਗੱਲ ਨਹੀਂ। ਥਣ ਸਿੰਗਲ ਚਾਰ ਹੀ ਆ ਗਏ ਆ, ਬੰਦੇ ਕਮਾ ਕੇ ਬੰਦੇ, ਕੋਈ ਗੱਲ ਨਹੀਂ।
ਗੁਰੀ ਪੱਟ। ਹਾਂ ਹਾਂ ਹਾਂ,
ਥਣ ਆ ਗਏ ਸਿੰਗਲ ਚਾਰ ਤੇ 28 ਕੁ ਦਿਨ ਬਾਈ ਕਹਿੰਦਾ ਇਹਦੇ ਪੈਂਡਿੰਗ ਨੇ। ਤੇ ਥਣ ਸੱਜਣੋਂ ਹੱਥੀ ਚਵਾਈ ਵਾਲਾ ਕੱਢ ਦੂ। ਆ ਗਈ ਕ੍ਰੋਸ ਅੰਗ ਚ, ਇਹਨੂੰ HF cross ਮੰਨ ਲਿਓ, ਇਹਨੂੰ ਗਰਲੈਂਡੋ ਟੱਚ ਮੰਨ ਲਿਓ, ਉਹ ਤੁਸੀਂ ਮੰਨਣਾ ਵੀ ਤੁਸੀਂ ਇਹਨੂੰ ਕਿਹੜੀ ਨਸਲ ਮੰਨਦੇ ਹੋ, ਪਰ ਦੁੱਧ ਇਹ ਮੱਝਾਂ ਵਰਗਾ ਹੀ ਪਾ ਦੂਗੀ, ਕਿਉਂਕਿ ਥਣ ਮੋਟਾ ਕੱਢੂਗੀ ਹੱਥੀ ਚਵਾਈ ਵਾਲਾ।
ਥੱਲੇ ਵਿਖਾ ਦੇ ਮਾੜਾ, ਹੱਥ ਉੱਤੇ ਫੇਰ ਕੇ ਵਿਖਾ ਦੇ ਸ਼ੇਰੇ।
ਠੰਡੀ ਸੁਭਾਅ ਦੀ।
ਹਾਂ ਹਾਂ, ਜਿਵੇਂ ਮਰਜ਼ੀ ਫੇਰ।
ਠੀਕ ਹੈ ਗੱਲ। ਥੋੜਾ ਕਈ ਵਾਰੀ ਸਾਡੇ ਵਾਲੇ ਸਮਾਨ ਤੋਂ ਵੀ ਡਰ ਜਾਂਦਾ।
ਉਹ ਤੁਹਾਡੇ ਘਰ ਇੱਕ ਗੁਰੀ ਦੂਜੇ ਡੰਗਰ ਅੰਦਰ ਬੰਨ੍ਹਤੇ ਨਾ, ਉਹਦੇ ਕਰਕੇ ਫਰਕ ਪੈ ਜਾਂਦਾ।
ਠੀਕ ਹੈ ਗੱਲ। ਕਿੰਨੇ ਕਿੰਨੇ ਪੈਸੇ ਲਵਾਂਗੇ ਵੀ?
ਇਹ ਗੁਰੂ ਯੈਸ ਨੋ ਮੁੱਲ ਜੋ ਮਰਜ਼ੀ ਕਰਾ ਲੈ, 40,000 ਦੀ ਅੱਜ ਦੇ ਦੇਣੀ ਹੈ।
40 ਦੀ।
ਹਾਂ
ਆ 40 ਤੇ 55, ਮੇਰਾ ਖਿਆਲ 95 ਹੋ ਗਿਆ ਨਾ।
ਹਾਂ,
ਜੋੜੇ ਚ ਹੋ ਜੂ ਮਾਫੀ ਕੋਈ?
ਬਸ ਗੁਰੀ ਛੋੜ ਛੱਪਾ ਹੀ ਹੈ ਦੋਵਾਂ ਚੋਂ ਨਾ, ਕੋਈ ਨਹੀਂ, ਦੋ ਹੀ ਲੈ ਜਾਓ, ਮੈਂ ਇਕੱਲੀ ਲੈ ਜੇ।
ਕੋਈ ਦੋਨੇ ਲੈ ਕੇ ਜਾਂਦਾ। ਠੀਕ ਹੈ ਗੱਲ,
ਹਾਂ, ਉਹ ਆਪਾਂ ਕੀਤਾ ਹੀ ਨਹੀਂ, ਮੰਗਣ ਨੂੰ 65 ਮੰਗ ਲਏ, ਬਾਅਦ ਚ ਦੇ ਦੇ 55 ਦੀ, ਉਹਦਾ ਕੀ।
ਠੀਕ ਹੈ ਗੱਲ। ਆ ਰੇਟ ਬਾਈ ਕਹਿੰਦਾ ਫਿਕਸ ਫਿਕਸ ਨੇ।
ਹਾਂ
ਇਹ ਵੱਛੀ ਆ ਗਈ ਪਹਿਲਾ ਸੂਆ, 28 ਦਿਨ ਪੈਂਡਿੰਗ। ਤੇ ਆਹ 2 ਨੰਬਰ ਵਾਲੀ ਆ ਗਈ, ਬਾਈ ਕਹਿੰਦਾ 3 ਮਹੀਨਿਆਂ ਦੀ ਚੈੱਕ ਪਾਸ, 18 ਤੋਂ ਚੌਥਾ ਲੱਗ ਜੂਗਾ ਇਹਨੂੰ।
ਹਾਂਜੀ ਹਾਂ,
10 ਕਿਲੋ ਦੁੱਧ ਆ। ਤੇ ਇੱਕ ਇਧਰਲੇ ਬੰਨੇ ਆ ਵੱਡੀ ਝੋਟੀ ਦਿਖਾਤੀ, ਦੂਜਾ ਸੂਆ, 20 ਤੋਂ ਪਲੱਸ ਕੰਡੇ ਤੇ ਤੋਲਣ ਵਾਲਾ ਇਹਦੇ ਕੋਲ ਹਾਜ਼ਰ ਹੈ। ਤੇ ਨੰਬਰ ਕਿਹੜਾ ਹੋਰ ਬੋਲ ਦਿਓ ਜੀ।
98882 70509।
ਹਾਂਜੀ, 98882 ਤੇ 70509 ਬਾਈ ਦਾ ਨੰਬਰ ਆ।
ਉਹਦੇ ਗੁਰੂ ਆਪੋ ਆਪਣੀ ਸਮਝ ਹੈ, ਹਾਲੇ ਮੇਰੇ ਮੁਤਾਬਕ ਹਾਲੇ 3-4 ਕਿਲੋ ਦਾ ਓਲਾ ਹੈਗਾ ਇਹਦੇ ਚ ਮੱਝ 'ਚ, ਹਾਲੇ ਵੀ ਰੜਕਾ ਹੈਗੀ ਇਹਦੇ 'ਚ, ਮੈਲਾ ਹਾਲੇ ਲੱਗੀ ਨਹੀਂ ਗੁਰੀ, ਹਾਲੇ ਮੌਸਮ ਖਰਾਬ ਏ, 10-15 ਦਿਨ ਹੋ ਗਏ ਤਕਰੀਬਨ ਡੰਗਰ ਅੰਦਰ ਨਹੀਂ, ਇੱਕੋ ਥਾਂ ਖੜੇ ਹੋਏ ਨੇ।
ਠੀਕ ਹੈ ਗੱਲ। ਮੈਲੇ ਮੂਲੇ ਚੱਲ ਕੇ ਸੈੱਟ ਬੈਟ ਹੋ ਕੇ। ਠੀਕ ਹੈ ਜੀ,
ਕੁਝ ਆਪਾਂ ਲਿਆਂਦੀ ਹੋਈ ਆਪਣੀ ਘਰ ਦੀ ਨਹੀਂ ਹੈਗੀ ਇਹ, ਜੀ ਜੂ ਨਹੀਂ ਲਾਂਦਾ ਡੰਗਰ, ਬੜਾ ਫਰਕ ਪੈਂਦਾ ਗੁਰੀ।
ਠੀਕ ਹੈ ਗੱਲ। ਆ ਕਹਿ ਲਈਏ ਵੀ ਜਾ ਕੇ 20-25 ਦਿਨ ਚ ਸੈਟਿੰਗ ਫੜਦਾ ਪੂਰੀ।
ਹਾਂ ਹਾਂ, ਕੁਝ ਆਪਣੇ ਕੋਲ ਜਗ੍ਹਾ ਉਵੇਂ ਨਹੀਂ, ਥੋੜ੍ਹੀ ਤੰਗ ਏ।
ਹਾਂ, ਪੱਕੇ ਚ ਰਹਿੰਦੀ ਆ ਨਾ।
ਹਾਂ, ਪੱਕੇ 'ਚ ਰਹਿੰਦੀ 24 ਘੰਟੇ। ਦੇਖੋ ਭਰਾ ਚੰਗਾ ਕੱਚੇ ਵਾਲਾ ਕੇਅਰ ਵਾਲਾ ਆ ਗਿਆ ਤੇ
ਠੀਕ ਆ ਗੱਲ।
ਤੇ ਬਾਕੀ ਕੋਈ ਸੱਜਣ ਉਹੀ ਬਾਈ ਕਹਿੰਦਾ ਵੀ ਜਿਵੇਂ ਕੱਚੇ ਕੁੱਚੇ ਬੰਨਣ ਵਾਲਾ, ਚੰਗੀ ਟਹਿਲ ਵਾਲਾ ਸੱਜਣ ਲੈ ਕੇ ਜਾਂਦਾ ਵੀ 3 ਕਿਲੋ ਦਾ ਘੱਟ ਤੋਂ ਘੱਟ ਇਹ ਝੋਲਾ ਹੈਗਾ, ਕਿਉਂਕਿ ਪਸ਼ੂ ਮੈਲੇ ਚੱਲ ਗਈ ਵੱਧ ਜਾਂਦਾ 1.5-2 ਕਿਲੋ ਦਾ।
40, 42, 45 ਦਿਨਾਂ ਤੱਕ ਗੁਰੀ ਮੱਝ ਦੁੱਧ ਵਧੀ ਜਾਂਦੀ ਹੈ।
ਠੀਕ ਹੈ ਗੱਲ।
ਹਾਂ।
ਆ ਤੇ ਬਾਕੀ ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਚੱਲਦਾ, ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਨੇੜ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।